ਉੱਥੋਂ ਬਾਅਦ ਪੁਰਾਣੇ ਫੋਨ ਦੇ ਇੱਕ ਤੁਹਾਡੇ ਕਰ ਦੂੰ।
ਲਓ ਵੀ ਨਿੱਕੇ ਸਿੱਧਵਾਂ ਦਾ ਚੌਥਾ ਖੁੱਡਾ ਦਿਖਾਉਣ ਲੱਗਿਆ ਤੁਹਾਨੂੰ ਅਸੀਂ ਦੋ ਹਜ਼ਾਰ ਛੱਬੀ ਵਾਲਾ। ਜਿਹੜੀ ਕੁਆਲਿਟੀ ਤੁਹਾਨੂੰ ਮੈਂ ਕਹਿੰਦਾ ਸੀ ਉਹ 'ਚ ਗੌਰ ਕਰੋ ਬਾਈ ਬਣ ਕੇ, ਹਨਾ। ਇੱਕ ਤਾਂ ਇਹਦੇ ਵੀ ਕੰਧ ਨਾਲੋਂ ਦੇਖੋ ਕਿੰਨੀ ਦੂਰੀ ਤੇ ਨੇ ਜਿਹੜੇ ਮੇਨ ਖਿਡਾਰੀ ਦੇ ਪੁਆਇੰਟ ਹੁੰਦੇ ਆ। ਦੂਜੀ ਗੱਲ, ਦਸ ਤੋਂ ਪੰਦਰਾਂ ਇਹ ਤੋਂ ਵੱਧ ਬੱਚਾ ਖੁੱਡੇ 'ਚ ਇੱਕ ਵੀ ਨਹੀਂ ਵਾੜਿਆ। ਮੇਨ ਜਿਹੜੀ ਗੱਲ ਹੁੰਦੀ ਆ, ਨਹੀਂ ਆਪਣੇ ਪੰਜਾਹ ਪੰਜਾਹ ਬੱਚੇ ਅਗਲਾ ਵਾੜ ਦਿੰਦਾ। ਬਾਕੀ ਇਹਦੇ ਜਿੱਥੇ ਤੱਕ ਹੱਥ ਪਹੁੰਚਦਾ ਉੱਥੇ ਤੱਕ ਹੀ ਇਹਨੇ ਡੰਡੇ ਲਾਏ ਆ, ਉਦੋਂ ਤਾਂ ਹੈ ਨਹੀਂ ਬੈਠਣ ਨੂੰ। ਵੈਸੇ ਵੀ ਊਂ ਇਹਦੇ ਕਬੂਤਰ ਸਿਆਣੇ ਆ, ਚਾਹੇ ਬਾਈ ਬਾਹਰ ਛੱਡ ਕੇ ਨਾ ਛਤਰੀ ਤੇ ਫੜ ਲਾ, ਇੰਨਾ ਕੁ ਜਾਣੀ ਕਿ ਇਹਦੀ ਮਿਹਨਤ ਆ, ਬਾਹਰ ਆਪ ਫੜਦਾ ਕਰਕੇ ਘਰੇ ਰਹਿੰਦਾ ਕਰਕੇ ਕਬੂਤਰਾਂ 'ਚ ਡਰਦੇ ਨਹੀਂ। ਲੈ ਹੁਣ ਮੈਂ ਇਹਨਾਂ ਦੇ ਕੋਲੇ ਖੜਾ, ਨਹੀਂ ਤੁਸੀਂ ਸਾਰੀਆਂ ਵੀਡੀਓ ਦੇਖੀ ਹੋਣੀ, ਇੰਨੇ ਕਬੂਤਰਬਾਜ਼ਾਂ ਦੀਆਂ ਕਰੀਆਂ, ਹਜੇ ਬੰਦਾ ਖੁੱਡੇ 'ਚ ਵੜਿਆ ਨਹੀਂ ਹੁੰਦਾ, ਪਹਿਲਾਂ ਹੀ ਉਡਾਰੀਆਂ ਮਾਰਨ ਲੱਗ ਜਾਂਦੇ ਆ ਉੱਡ ਉੱਡ ਕੇ, ਕੋਈ ਕਿੱਧਰ ਨੂੰ ਭੱਜ ਗਿਆ, ਕੋਈ ਕਿੱਧਰ ਨੂੰ, ਬਣਦੀ ਕੋਈ ਨਹੀਂ ਵੀਡੀਓ। ਆਹ ਦੇਖ ਲਓ ਹੁਣ ਤੁਸੀਂ, ਪੂਰੀ ਸ਼ਾਨਦਾਰ ਵੀਡੀਓ ਬਣੀ ਹੈ ਜੀ ਇਕੱਲੇ ਇਕੱਲੇ ਬੱਚੇ ਦੀ। ਸ਼ੌਂਕ ਹੀ ਕਰਾਉਣ ਆਏ ਆ ਅੱਜ, ਇਹ ਵੀ ਬਸ ਬਿਨਾਂ ਪੁੱਛ ਦੱਸੇ ਆ ਗਏ। ਜੇ ਦੱਸ ਕੇ ਆਉਂਦੇ ਫਿਰ ਪਤਾ ਨਹੀਂ ਕਹਿ ਦੇਣਾ ਸੀ ਇਹਨੇ ਵੀ ਯਾਰ ਫੇਰ ਆ ਜੀ, ਐਂ ਕਰ ਲਈ, ਕਿਉਂਕਿ ਮੈਨੂੰ ਬਹੁਤ ਟਾਈਮ ਦਾ ਟਾਲ ਹੀ ਜਾਂਦਾ ਸੀ।
ਕਿਵੇਂ ਫਿਰ ਕੰਡੀ ਵੀ ਲੈ ਤੇ ਕਹਿੰਦੇ ਉਹਦੇ ਨਾਲ ਜਵਾਰ ਕਲੇ ਬਹੁਤ ਘੈਂਟ ਕਰਾਂਗੇ ਕਬੂਤਰਬਾਜੀ।
ਮੈਨੂੰ ਕਹਿੰਦਾ ਰੁਕ ਜਾ ਯਾਰ, ਹਜੇ ਫੇਰ ਕਰਾਵਾਂਗੇ, ਰੁਕ ਜਾ ਕਰਾਵਾਂਗੇ।
ਕਿਵੇਂ ਵੱਡੇ ਬਾਈ?
ਮੈਨੂੰ ਜੱਸ ਸੀਗੀ, ਮੈਂ ਕਿਹਾ ਯਾਰ ਬਾਹਲੇ ਬੰਦੇ ਫੋਨ ਕਰੀ ਜਾਂਦੇ, ਅਗਲੇ ਨੂੰ ਐਂ ਲੱਗਦਾ ਵੀ ਗੱਗੇ ਨੂੰ ਪਤਾ ਨਹੀਂ ਜਾਣ ਕੇ ਨਹੀਂ ਉਹ ਸਾਦਾ ਕਰਾਉਂਦਾ, ਵੀ ਕੋਈ ਲੜਾਈ ਝਗੜਾ ਹੋਇਆ ਹੋਊ।
ਆਪ ਨੂੰ ਡੀਜੇ ਬਾਈ ਵਾਰੀ ਕੈਂਸਲ ਕਰ ਦਿੱਤਾ।
ਮੈਨੂੰ ਤਾਂ ਬਾਈ ਪੰਜ ਸਾਲ ਹੋ ਗਏ ਵਰਤਦਿਆਂ ਨੂੰ, ਸਾਡੀ ਤਾਂ ਬਾਬੇ ਦੀ ਕਿਰਪਾ ਨਾਲ ਪੂਰੀ ਐਂ ਰਹੂ ਬਣੀ। ਤੇ ਪਰ ਇੰਟਰਵਿਊ ਵੈਸੇ ਹੀ ਨਹੀਂ ਕਰਾਉਂਦਾ ਸੀ ਬਾਈ, ਥੋੜ੍ਹਾ ਜਿਹਾ ਤੁਹਾਨੂੰ ਪਤਾ ਹੁੰਦਾ ਬੰਦੇ ਨੂੰ ਹਨਾ, ਕਿਸੇ ਬੰਦੇ ਨੂੰ ਕੋਈ ਸੋਚ ਹੁੰਦੀ ਹੈ, ਕੋਈ ਇਹ ਕਹਿੰਦਾ ਕੀ ਯਾਰ ਆਪਾਂ ਹਨਾ ਗੱਲ ਕਰਾਂਗੇ, ਵਧੀਆ ਸ਼ੌਂਕ ਕਰੀ ਜਾਂਦੇ, ਸਵਾਦ ਲਈ ਜਾਂਦੇ। ਬਾਕੀ ਵੱਡੀ ਗੱਲ ਇਹ ਉਸਤਾਦ ਨੂੰ ਬੜੀ ਅਹਿਮੀਅਤ ਦਿੰਦਾ ਆਪਦੇ ਨੂੰ ਬਾਈ, ਸਿੱਧੀ ਜਿਹੀ ਗੱਲ ਆ। ਇਹ ਕਹਿੰਦਾ ਜੇ ਉਸਤਾਦ ਹਰੀ ਝੰਡੀ ਦਊ ਤਾਂ ਅੱਗੇ ਜਦੋਂ ਮਰਜ਼ੀ, ਨਹੀਂ ਆਪਾਂ ਇੰਟਰਵਿਊ ਨਹੀਂ ਕਰਾਉਣੀ। ਕਹਿੰਦਾ ਉਸਤਾਦ ਤੋਂ ਬਿਨਾਂ ਚਾਹੇ ਕਬੂਤਰਬਾਜੀ ਆਪਾਂ ਨੂੰ ਐਂ ਇੱਥੇ ਹੀ ਚੱਲਣੀ ਪੈ ਜੇ ਚੁੱਪ ਚਪੀਤੇ, ਬਸ ਇੰਟਰਵਿਊ ਨਹੀਂ ਕਰਾਉਣੀ। ਹੁਣ ਬਾਈ ਨੂੰ ਉਸਤਾਦ ਨੂੰ ਮਨਾਇਆ, ਕੁਛ ਬਾਈ ਪੁੰਨੀ ਨੇ ਜ਼ੋਰ ਚਾੜਿਆ, ਕੁਛ ਹਨਾ ਨਿੱਕੇ ਨੇ ਕਿਹਾ ਵੀ ਬਾਈ ਮੇਰੀ ਬਾਹਲੀ ਲਿਆ ਜਾ, ਵੀ ਉਹ ਰੋਜ਼ ਕਹਿ ਜਾਂਦਾ, ਤਾਂ ਬਾਈ ਮੰਨਿਆ। ਹੁਣ ਤਾਂ ਸਬੱਬ ਬਣਿਆ ਇੰਟਰਵਿਊ ਦਾ।